ਹਾਂਜੀ, ਤੇ ਹੁਣ ਇੱਧਰ ਤਿਆਰ ਨੇ ਲੈ ਕੇ ਆਉਣ ਲਈ ਸ਼ਬਰੀਤ ਨੂੰ।
ਰਾਤ ਨੂੰ ਅਸੀਂ ਪਹੁੰਚੇ ਆ ਸਾਢੇ ਅੱਠ ਵਜੇ।
ਸਾਢੇ ਨੌ।
ਸਾਢੇ ਨੌ? ਨਹੀਂ, ਸਾਢੇ ਅੱਠ ਪਹੁੰਚੇ ਆ। ਤੇ ਫਿਰ ਰਾਤੀ ਫਿਰ ਉਹ ਹੀ ਖਾ ਪੀ ਕੇ ਫਿਰ ਅਸੀਂ ਸੋ ਗਏ।
ਹੁਣੇ ਵੇਖ ਕੇ ਆਨੇ ਆ ਕੀ ਹੁੰਦਾ, ਕੀ ਆਤਮ ਮੱਚਦਾ।
ਹੋਰ ਇਹ ਮੋਟਰਸਾਈਕਲ ਆ ਚੁੱਕਿਆ ਮੰਨੀ ਦਾ।
ਮੈਨੂੰ ਲੱਗਿਆ ਸਟੈਂਡ ਵਾਲਾ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਹੋਏ ਹੋਏ।
ਇੱਧਰ ਹੁਣ ਮੰਨੀ ਬੋਲਦਾ ਪਿਆ, ਕਹਿੰਦਾ ਲੇਟ ਹੋ ਗਏ ਆ ਆਪਾਂ, ਜਲਦੀ ਲੈ ਕੇ ਆਣਾ ਸੀ ਉਹਨੂੰ ਮੰਮੀ ਨਾਲ।
ਲੈ ਕੇ ਆਉਣ ਦੀ ਗੱਲ ਨਹੀਂ ਹੈ, ਟਾਈਮ ਰਸਤੇ ਆਣਾ, ਉਹ ਹਨੇਰੇ ਸਵੇਰੇ ਜ਼ਰੂਰ ਜਾਣਾ ਬੰਦਾ।
ਲੱਗਾ। ਓਏ ਹੋਏ ਹੋਏ, ਅੱਗੇ ਆਪਾਂ ਨੇਰੇ ਸਵੇਰੇ ਆਣੇ ਜਾਂਦੇ ਆ।
ਅੱਗੇ ਦੀ ਗੱਲ ਹੋ ਰਹੀ, ਅੱਗੇ ਗੱਲ ਹੋ ਰਹੀ ਸੀ।
ਨਹੀਂ, ਗੱਲ ਤਾਂ ਸੁਣ।
ਹਾਂਜੀ, ਤੇ ਇੱਧਰ ਮੁੰਡਾ ਤਿਆਰ ਹੋ ਰਿਹਾ, ਆਪਣੀ ਵਹੁਟੀ ਨੂੰ ਲੈਣ ਚੱਲਿਆ। ਚਾਅ ਸ਼ੌਂਕ ਵੇਖ ਹੀ ਲਓ ਅਗਲੇ ਦਾ, ਪੱਬਾਂ ਭਾਰ ਹੋਇਆ ਪਿਆ।
ਤੇ ਜਰਾਬਾਂ ਜਾ ਯਾਰ।
ਕਹਿੰਦਾ ਕਹਿੰਦਾ ਟਾਈਮ ਨਾਲ ਕਿਉਂ ਨਹੀਂ ਚੱਲੇ। ਤੁਹਾਨੂੰ ਵੀ ਵਿਖਾ ਦਾਂ। ਤੁਸੀਂ ਜਾਣਾ ਮੰਮੀ?
ਮੈਂ ਤੇ ਨਹੀਂ ਜਾਣਾ। ਨਹੀਂ, ਮੈਂ ਨਹੀਂ ਜਾਣਾ।
ਮੰਮੀ।
ਮੈਂ ਤੇ ਕਹਿੰਦੀ ਇਹਨਾਂ ਨੂੰ ਛੱਡ ਪਰਾਂ, ਮੰਨੀ ਛੱਡ। ਲੈਣ ਜਾਣਾ ਚਾਚੀ ਨੂੰ?
ਰਹਿਣ ਦਿੰਦੇ ਆਪਾਂ।
ਚਾਚੀ ਨੂੰ ਲੈਣ ਜਾਣਾ?
ਨਾ।
ਉਹ ਕਹਿੰਦਾ ਮੈਂ ਨਹੀਂ ਜਾਂਦਾ।
ਉਹ ਕਹਿੰਦਾ ਮੈਂ ਲੈ ਕੇ ਨਹੀਂ ਆਣੀ ਹੈਗੀ। ਚੱਲਿਆ ਚੱਲਿਆ, ਤਾਂ ਹੀ ਤੇ ਤਿਆਰ ਹੋਇਆ ਉਹ ਲੈ ਕੇ ਆਉਣ ਵਾਸਤੇ ਹੀ।
ਚੱਲਿਆ ਚੱਲਿਆ। ਐ ਇਹ ਵੇਖਣਾ ਸੀ ਨਾ ਰੱਖ ਜਾ। ਨਾ ਨਾ, ਮੈਂ ਜਾਵਾਂ?
ਚੱਲਿਆ ਉਹ।
ਨਾ ਜਾਵਾਂ। ਚੱਲ, ਮੈਂ ਨਹੀਂ ਜਾਂਦੀ ਯਾਰ। ਨਹੀਂ, ਮੈਂ ਨਹੀਂ ਜਾਂਦੀ।
ਹੂੰ ਠੀਕ।
ਮੇਰੀ ਕੁੜੀ ਰੋਂਦੀ ਹੈ ਨਾ ਫਿਰ।
ਜੇ ਦਾਦੀ ਨਾ ਗਈ ਤਾਂ ਚਾਚੀ ਨੇ ਆਣਾ ਕਿਵੇਂ ਹੈ? ਹੈ?
ਫੇਰ ਹੁਣ ਜਾਣ ਦੇ ਮੈਨੂੰ, ਜਾਵਾਂ ਮੈਂ?
ਹੈਲੋ।
ਜਾ ਲੈਣ ਦੇ ਯਾਰ।
ਨਹੀਂ।
ਪਤਾ ਕਿਉਂ? ਫਿਰ ਚਾਚੀ ਕਹਿੰਦੀ ਸੀ ਨਾ ਵੀ ਜੇ ਮੰਮੀ ਦਾਦੀ ਆਏਗੀ ਤਾਂ ਫੇਰ ਹੀ ਮੈਂ ਆਵਾਂਗੀ।
ਹਾਂ,
ਜਾਣ ਦੇ ਨਾ ਫਿਰ ਆਦਾ ਮੰਮੀ ਜਾਓਗੇ, ਫੇਰ ਆਓਗੇ ਭਾਬੀ।
ਫੇਰ ਹਾਂ, ਦਾਦੀ ਫੇਰ ਹੀ ਚਾਚੀ ਆਊਗੀ ਜੇ ਮੈਂ ਜਾਊਂਗੀ। ਠੀਕ ਹੈ ਮੇਰਾ ਬੱਚਾ?
ਠੀਕ ਹੈ।
ਓਕੇ ਮੇਰਾ ਬੱਚਾ।
ਚੱਲ ਤੁਸੀਂ ਜਾ ਕੇ ਸਵੇਰੇ ਫਿਰ ਟਾਈਮ ਨਾਲ ਲੈ ਆਇਓ। ਹੈ ਨਹੀਂ,
ਹਾਂ, ਸਵੇਰੇ।
ਸਵੇਰੇ ਨਾ।
ਚੱਲ ਸ਼ਾਮੀ ਆ ਜਾਣਾ ਹੁਣੇ।
ਹਾਂ, ਨਹੀਂ, ਰਾਤੀ ਅਸੀਂ ਮੁੜ ਕੇ ਆ ਜਾਣਾ ਹੈ।
ਰਾਤੀ ਜੀ ਆ ਜਾਣਾ ਹੈ ਨਾ?
ਹਾਂ, ਰਾਤੀ ਮੁੜ ਕੇ ਆ ਜਾਣਾ ਅਸੀਂ।
ਚੱਲ ਕੱਪੜੇ ਪਾ ਲਓ ਛੇਤੀ।
ਚੱਲੀ।
ਹੁਣ ਕਹਿੰਦੀ ਚੱਲੀ, ਉਹ ਕਰਦੀ ਹੈਲੋ। ਹਾਂਜੀ, ਤੇ ਹੁਣ ਇੱਧਰ ਤਿਆਰ ਨੇ ਲੈ ਕੇ ਆਉਣ ਲਈ ਸ਼ਬਰੀਤ ਨੂੰ। ਜਾਣਗੇ ਅੱਜ, ਪਰ ਲੈ ਕੇ ਕੱਲ ਆਣਗੇ। ਠੀਕ ਹੈ।
ਡੈਡੀ ਗਏ ਨੇ ਦਫ਼ਤਰ।
ਅੱਜ ਜਾਣੇ
ਡੈਡੀ ਨੂੰ ਉੱਥੋਂ ਚੱਕਣਾ ਹੈ।
ਚਲ ਚਲੋ,
ਇਹਨੂੰ ਚੱਕਣਾ ਹੀ ਪੈਣਾ।
ਦਫ਼ਤਰ ਚੋਂ।
ਵਾਹ, ਸੱਚੇ ਪਾਤਸ਼ਾਹ
ਹੋਰ ਚਲੋ।
ਚੱਲ ਬਈ।
ਸੁੱਖ ਸਾਂਦ ਘਰ ਠੀਕ ਠਾਕ ਹੈ।
ਹੋਰ
ਰਾਣੀ ਵਾਹਿਗੁਰੂ ਭਲਾ ਕਰੇ, ਖਿਆਲ ਰੱਖ।
ਠੀਕ ਹੈ।
ਚਲਾਣ ਲੱਗੀ ਆ। ਜਵਾਕਾਂ ਨੇ ਆਤੰਕ ਮਚਾਇਆ ਪਿਆ, ਵੇਖ ਲਓ। ਓਏ ਨੰਨੂ,
ਤੇ ਹੁਣ ਸ਼ਾਮ ਹੋਈ ਹੈ ਤੇ ਅ- ਚਾਚੂ ਤੇ ਮੰਮਾ ਦਾਦੀ ਸੱਚ ਚਾਹ ਪੀ ਕੇ ਚਲੇ ਗਏ ਨੇ ਚਾਚੂ ਨੂੰ ਲੈਣ। ਉੱਥੇ ਕੱਲ ਲੈ ਕੇ ਆਣਾ ਹੈ, ਉੱਥੇ ਰਹਿਣਗੇ। ਤੇ ਹੁਣ ਇੱਥੇ ਗਾਣੇ ਚੱਲਦੇ ਪਏ ਸੀ। ਓਏ ਓਏ ਓਏ, ਤੇ ਇੱਧਰ ਮਾਨਿਆ
ਹੈਲੋ।
ਹਰ ਜਗ੍ਹਾ ਹੈਲੋ ਹੈਲੋ ਹੈਲੋ।
ਹੈਲੋ।
ਨਾਲੇ ਇੱਧਰ ਹੀ ਮਮਤਾ ਭੂਆ ਹੈ। ਤੁਸੀਂ ਤੇ ਇਹਨਾਂ ਨੂੰ ਜਾਣਦੇ ਹੀ ਹੈਗੇ ਹੋ।
ਇਹਨਾਂ ਦਾ ਤੁਸੀਂ ਜਾਣਦੇ।
ਉਹ ਕਿਹੜਾ ਜਾਣਦੇ ਨੇ ਮਮਤਾ ਭੂਆ ਨੂੰ? ਮਮਤਾ ਭੂਆ ਕਦੇ ਆਈ ਨਹੀਂ ਵਲੋਗ 'ਚ।
ਆਇਓ।
ਇੱਕ ਵਾਰੀ ਸ਼ਾਇਦ ਆਈ ਹੋਵਾਂ ਵਿਆਹ ਤੇ ਹੀ, ਸਾਡੇ ਇੱਧਰ ਅਜੇ ਦੇ ਵਿਆਹ ਤੇ ਹੀ। ਉਹ ਵਲੋਗ ਬਣਿਆ ਹੋਇਆ, ਭਾਬੀ ਇੱਕ ਦਿਨ ਕੱਢ ਕੇ ਦੇਖਦੇ ਪਏ ਸੀ।
ਅੱਛਾ ਅੱਛਾ।
ਹਾਂ।
ਇੱਧਰ ਮੰਮਾ ਗੁੱਤ ਕਰਦੀ ਪਈ ਹੈ ਤੇ ਇੱਧਰ ਚੁੰਨੂ ਮੁੰਨੂ ਉੱਠੇ ਦੋ ਭਾਈ।
ਅਜੇ ਦੇ ਵਿਆਹ ਵਾਲਾ ਦੇਖਿਆ ਹੋਣਾ ਐਵੇਂ ਹਨਾ ਵਲੋਗ।
ਹਾਂਜੀ, ਦੇਖਿਆ।
ਤੇ
ਭਾਬੀ ਤਾਂ ਸਾਰੇ ਹੀ ਦੇਖਦੇ ਆ। ਹਾਂ, ਅਨਲਿਮਟਿਡ ਹੁੰਦਾ ਨਾ ਨੈਟ ਮੇਰਾ, ਤਾਂ ਦੇਖ ਲੈਂਦੇ ਬੈਠ ਕੇ।
ਤੇ ਇੱਧਰ ਮੇਰਾ ਸੋਹਣਾ ਜਿਹਾ ਡੋਲ ਹੈ, ਤਿੰਨ ਮੰਜ਼ਿਲ
ਓਏ ਦੋ ਸੈੱਟ।
ਦੇਖੀ ਹਾਲ ਹੈ ਕੋਈ ਕਰਦਾ।
ਸ਼ਾਨ।
ਪੰਜ ਇਕੱਠੀਆਂ ਹੀ ਪਾਈਆਂ।
ਤੇ
ਇਕੱਠੀਆਂ ਹੀ ਆਈਆਂ ਇਹ ਵੀ।
ਤੇ ਹੁਣ ਅਸੀਂ ਡੋਲ ਸੈੱਟ ਨਾਲ ਖੇਡਦੇ ਪਏ ਸੀ।
ਆਵੇਂ।
ਦਰਵਾਜ਼ਾ ਬੰਦ ਕਰਕੇ ਆਏ ਆਂ? ਤੂੰ ਕਰਕੇ ਆ ਜਾ ਦਰਵਾਜ਼ਾ ਬੰਦ।
ਹੁਣੇ ਵੇਖ ਕੇ ਆਨੇ ਆ ਕੀ ਹੁੰਦਾ, ਕੀ ਆਤਮ ਮੱਚਦਾ। ਆ ਜਾ ਆ ਜਾ।
ਹੈਲੋ ਹੈਲੋ, ਮੈਂ ਮੈਂ ਰੂਮ ਵਾਲੇ ਆਏ ਨੀਚੇ ਆਏ ਵਾਲੇ।
ਨੀਚੇ ਆਇਆ ਅੱਜ ਮੈਂ ਬਿਸਕੁਟ ਲੈ ਕੇ ਆਇਆ ਮੇਰੇ ਵਾਸਤੇ।
ਨਹੀਂ, ਮੈਂ ਆਪਾਂ ਦੋਨੋਂ ਮਿਲ ਕੇ ਖਾਵਾਂਗੇ।
ਇੱਧਰ ਰੂਹ ਲੈਣ ਆਏ ਨੇ ਇਸ ਲੋਕ। ਹਾਂ,
ਅਰੇ ਮੇਰੀ ਤਾਂ ਬਣਾ। ਹੈਲੋ।
ਪਰ ਇਹਦੇ ਨਾਲ ਮੇਰੀ ਬਣਦੀ ਨਹੀਂ ਹੈ, ਤੁਹਾਨੂੰ ਪਤਾ ਹੀ ਹੈ, ਲੜਾਈ ਹੁੰਦੀ ਰਹਿੰਦੀ ਹੈ।
ਹਾਂ ਨੰਨੂ, ਹਾਂ ਮੇਰੀ ਤਾਂ ਬਿਲਕੁਲ ਬਣਦੀ ਹੈ। ਉੱਪਰ ਹੀ ਆ। ਨੰਨੂ,
ਤੇ ਇੱਧਰ ਚਿੰਨੂ ਓਏ,
ਮੈਂ ਮੈਂ ਵੀ ਤੇਰਾ ਵਲੌਗ ਬਣਾ। ਓਏ ਵਲੌਗ ਬੰਦ ਕਰ ਯਾ ਨਾ, ਵਲੌਗ ਬੰਦ ਕਰ।
ਤੇ ਹੁਣ ਅਸੀਂ ਓਏ ਲੇਡੀ ਹਾਂ, ਤੇ ਮਿਲਨੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਲਈ like, share, subscribe.
ਹਾਂ ਹਾਂ ਹਾਂ,
Bye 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 bye. Like like share, subscribe.
ਜੋ ਵੀ ਮੈਂ
ਇੱਧਰ ਦੇਖੋ ਨਿਆਣਿਆਂ ਨੇ ਖਲਾਰਾ ਪਾਇਆ।
ਜੋ ਵੀ ਮੈਂ ਲੈ ਕੇ ਆ, ਜੋ ਵੀ ਮੈਂ ਕਹਿਣਾ ਪਾਪੇ ਨੂੰ ਉਹ ਉਹ
ਵਾਂਗੂ।
ਅਰੇ
ਓਏ, ਪੇਪਰ ਕਾਹਦਾ ਤੁਹਾਡਾ ਦੋਨਾਂ ਜਣਿਆਂ ਦਾ ਕੱਲ
ਉੱਡ ਗਿਆ,
ਹੈ? ਕੁੜੀ, ਪੇਪਰ ਕਾਹਦਾ ਕੱਲ?
ਉੱਡ ਗਿਆ। ਪਤਾ ਨਹੀਂ, ਪਤਾ ਹੀ ਨਹੀਂ।
ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ।
ਮੈਂ ਕਹੀ ਜਾਂਦੀ ਆ ਪੇਪਰ ਦੱਸ ਕਾਹਦਾ ਹੈ?
ਪਤਾ ਕਿੱਥੇ ਗਿਆ?
ਬਾਵਿਸ਼ ਦਾ ਰਬੜ।
ਉੱਡ ਗਿਆ।
ਪੇਪਰ ਕਾਹਦਾ ਕੱਲ
ਰਬੜ ਉਹਦਾ ਦੇ ਦਿਓ ਕੱਲ।
ਹੈ? ਪਤਾ ਨਹੀਂ ਨੰਨੇ
ਨਾ।
ਓਏ, ਹਾਂ, ਪੇਪਰ ਦਾ।
ਨਾ।
ਹਾਂਜੀ, ਤੇ ਹੁਣ ਮੰਨੀ ਤੇ ਮੰਮੀ ਜਾ ਚੁੱਕੇ ਨੇ ਸ਼ਬਰੀਤ ਨੂੰ ਲੈਣ ਵਾਸਤੇ ਤੇ ਮੈਂ ਘਰੇ ਆ। ਤੇ ਮੇਰੀ ਅੱਜ ਸਾਰਾ ਦਿਨ ਸਿਹਤ ਠੀਕ ਨਹੀਂ ਸੀ, ਤਾਂ ਕਰਕੇ ਮੈਂ ਉੱਠੀ ਨਹੀਂ, ਬਸ ਸੋਈ ਪਈ ਸੀ। ਤੇ ਹੁਣ ਬੱਚੇ ਚਲੇ ਗਏ ਨੇ ਬਾਹਰ ਗਲੀ 'ਚ ਖੇਡਣ ਤੇ ਖਲਾਰਾ ਵੇਖੋ ਪਾ ਕੇ ਗਏ। ਹੁਣ ਇਹ ਸਾਰਾ ਖਲਾਰਾ ਮੈਂ ਸਮੇਟਾਂਗੀ ਤੇ ਬਾਕੀ ਤੁਹਾਨੂੰ ਆਉਣ ਵਾਲੀ ਅਪਡੇਟ ਜਦੋਂ ਉਹਨੇ ਆਉਣਾ ਉਹ ਫਿਰ ਤੁਹਾਨੂੰ ਦਵਾਂਗੇ ਨਾਲੋਂ ਨਾਲ। ਤੇ ਫਿਲਹਾਲ ਲਈ ਮੈਂ ਸਿਰਫ ਕੰਮ ਵਗੈਰਾ ਹੀ ਕਰਨਾ ਹੁਣ ਉੱਠ ਕੇ ਥੋੜ੍ਹਾ ਬਹੁਤਾ। ਤੇ ਬਾਕੀ ਤੁਹਾਨੂੰ ਕੱਲ੍ਹ ਦੇ ਵਲੋਗ ਦੇ ਵਿੱਚ ਕੱਲ੍ਹ ਪਤਾ ਲੱਗੇਗਾ ਐਸੇ ਵਲੋਗ ਦੇ ਵਿੱਚ ਵੀ ਉਹਦਾ ਆਉਣਾ ਤੇ ਫਿਰ ਵੀ ਮੰਨੀ ਕੇ ਮੰਮੀ ਕੇ ਆਉਣਗੇ ਉਹਨੂੰ ਲੈ ਕੇ। ਹਾਂਜੀ, ਤੇ ਹੁਣ ਮੈਂ ਤੇ ਨੰਨੂ ਆ ਘਰੇ ਦੋਨੋਂ ਜਣੇ। ਨੰਨੂ ਖੀਰਾ ਖਾ ਰਿਹਾ
ਕੱਲੇ ਕੀੜੇ ਕੱਲੇ
ਤੇ ਮੈਂ ਘਰ ਦਾ ਥੋੜਾ ਬਹੁਤਾ ਕੰਮ ਨਿਬੇੜ। ਇਹ ਵੇਖ ਲਓ, ਮੈਂ ਸਾਰਾ ਸੈੱਟ ਕੀਤਾ ਸੀ ਇਹ ਸਾਰਾ ਕੁਝ। ਇਹ ਦੇਖੋ, ਇਹ ਇਹ ਤੂੰ ਹੀ ਬੱਚੇ ਨੇ ਖਰਾਬ ਕੀਤਾ ਇਹ ਵਾਲਾ।
ਸਾਰੇ ਬੱਚਿਆਂ ਨੇ ਖਰਾਬ ਕਰਤਾ।
ਵੇਖ ਇੱਧਰ, ਤੇਰਾ ਦੇਖ ਕੇ ਇਹੀ ਨਹੀਂ ਸੈੱਟ ਆਂਦਾ ਹੈਗਾ ਖਿਡੌਣਿਆਂ ਦਾ ਸਿਸਟਮ। ਪੁੱਠੇ ਪੁੱਠੇ ਕੰਮ ਕਰਨਾ ਤੂੰ।
ਪਤਾ ਕੀ ਮੈਂ ਪਤਾ ਜਦੋਂ ਮੈਂ ਭਿੰਡੀ ਬਣਾ ਦਾਂਗੀ ਨਾ ਐਸ ਕਾਕੇ ਹੱਥੇ, ਜਦੋਂ ਵੱਡਾ ਹੋ ਜਾਏਗਾ, ਵੱਡਾ ਹੋ ਜਾਏਗਾ ਨਾ, ਭਿੰਡੀ ਬਣਾ ਕੇ ਖੜਾਂਗੇ ਇਹਦੇ ਵਾਸਤੇ, ਪਿੱਟਣ ਲੱਗ ਪਏਗਾ, ਪਿੱਟਣ ਲੱਗ ਪਏਗਾ, ਇਹ ਵੀ ਤੂੰ ਕਿਆ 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 ਕਿਉਂ ਬਣਾਇਆ ਹੈ, ਕਿਉਂ ਬਣਾਇਆ?
ਹੂੰ ਤੇ ਜੇ ਉਹਨੂੰ ਭਿੰਡੀ ਪਸੰਦ ਹੋਈ ਫੇਰ
ਫਿਰ ਕੀ, ਫਿਰ ਮੈਂ ਹੋਰ ਬਣਾ ਦਾਂਗੀ।
ਕੌਣ ਮਨਾਇਆ ਕਰੇਗਾ ਫਿਰ ਉਹਨੂੰ?
ਹੈ ਦਾਦੀ ਖਵਾ ਖਵਾ ਕੇ ਜ਼ਬਰਦਸਤੀ।
ਹੈਂ, ਜਿਵੇਂ ਤੈਨੂੰ ਖਵਾਉਂਦੀ।
ਅੱਡਾ ਅੱਡਾ।
ਬਸ ਐਵੇਂ ਹੀ ਲੱਗੀ ਹੈ ਗੱਲਾਂ ਕਰਨ, ਮੰਮਾ ਆਪਾਂ ਨਾਮ ਕੀ ਰੱਖਾਂਗੇ, ਆਪਾਂ ਕੀ ਕਰਾਂਗੇ, ਆਪਣਾ ਇਹ ਕਰੇਗਾ ਕਾਕਾ। ਓਏ ਹੋਏ ਹੋਏ, ਐਨੇ ਸਵਾਲ ਹੈ। ਤੂੰ ਐਨੇ ਸਵਾਲ ਕਿਉਂ ਪੁੱਛਣਾ ਹੈ?
ਕਾਕਾ ਵੇਖਦਾ ਪਿਆ ਬਲੌਗ।
ਗੰਦਾ ਜਿਹਾ। ਹੁਣ ਹੁਣ ਕਿਉਂ ਅੱਖਾਂ ਸਾਫ਼ ਕਰ ਲਈਆਂ ਬੇਇੱਜ਼ਤੀ ਵਾਸਤੇ? ਤੇ ਨੰਨੂ ਕਹਿੰਦੀ ਵੀ ਮੈਂ ਜਦੋਂ ਵੀ ਬਾਹਰ ਜਾਂਦੀ ਆ ਨਾ, ਰੋਸ਼ਨੀ ਭੂਆ ਮੈਨੂੰ ਮਾਰਦੀ ਰਹਿੰਦੀ ਹੈ।
ਹੂੰ।
ਚੱਲ ਭੂਆ ਏ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਉਹਦੇ ਨਾਲ ਬੋਲਣ ਲੱਗ ਗਏ ਤੋਂ।
ਚੱਲ ਠੀਕ ਹੈ। ਤੇ ਹੁਣ ਇਹਨੇ- ਇਹਦੇ ਪਾਪਾ ਦਾ ਫੋਨ ਆਇਆ ਸੀ, ਇਹਨੇ ਨਾ ਚਾਕਲੇਟ ਵਾਸਤੇ ਕਿਹਾ, ਕਹਿੰਦੀ ਮੈਨੂੰ ਬਹੁਤ ਵੱਡੀ ਚਾਕਲੇਟ ਚਾਹੀਦੀ ਏ। ਇਹਨੂੰ ਪਤਾ ਉਹਨਾਂ ਨੇ ਦੂਜੀ ਚਾਕਲੇਟ ਲੈ ਕੇ ਆਣੀ ਏ ਤੇ ਇਹ ਗੇਟ ਬੰਦ ਕਰ ਆਈ ਜਾ ਕੇ। ਉਹਨਾਂ ਨੂੰ ਆਣ ਨਹੀਂ ਦੇਣਾ ਘਰੇ।
ਨਹੀਂ,
ਹਾਂ।
ਜਦ ਤੱਕ ਉਹ ਮੇਰੇ ਵਾਸਤੇ ਉਹ ਨਹੀਂ ਲਾ ਕੇ ਆਉਂਦੇ, ਉੱਤੇ ਕਦੀ ਮੈਂ ਖੋਲਣਾ।
ਕਿੱਡੀ ਚੋਕਲੇਟ ਚਾਹੀਦੀ ਤੈਨੂੰ?
ਅੱਡੀ।
ਐਡੀ ਚੋਕਲੇਟ ਖਾ ਕੇ ਨਾ ਬੱਚਿਆਂ ਦੇ ਦੰਦ ਦੇ ਵਿੱਚ ਨਾ ਕੀੜੇ ਲੱਗ ਜਾਂਦੇ ਨੇ ਐਨ।
ਕੱਲ ਕੱਲ ਕੱਲ।
ਫਿਰ ਦੰਦ ਉਖਾੜਨੇ ਪੈਂਦੇ ਨੇ, ਬੱਚੇ ਬੋੜੇ ਹੋ ਜਾਂਦੇ ਨੇ ਫਿਰ, ਸੱਚੀ ਗੱਲ ਏ, ਕੀੜੇ ਲੱਗਦੇ ਨੇ।
ਉਦੋਂ ਲਾਓ, ਉਦੋਂ ਖਾਵਾਂਗੀ ਜਦੋਂ ਕੱਲ ਹੋਏਗੀ, ਫਿਰ ਉਸ ਤੋਂ ਬਾਅਦ ਕੱਲ ਹੋਏਗੀ, ਫਿਰ ਉਸ ਤੋਂ ਬਾਅਦ ਕੱਲ ਹੋਏਗੀ, ਏਦਾਂ ਕਰਕੇ ਖਾ ਲਾਂਗੀ।
ਚੱਲ ਠੀਕ ਹੈ, ਕਹਿ ਤੇ ਦਿੱਤਾ, ਬਾਕੀ ਦੇਖੋ ਹੁਣ ਲੈ ਕੇ ਆਂਦੇ ਨੇ ਕਿ ਨਹੀਂ ਲੈ ਕੇ ਆਂਦੇ, ਠੀਕ ਹੈ?
ਠੀਕ।
ਪਰ ਤੂੰ ਜਿੱਦ ਨਾ ਕਰੀਂ ਫਿਰ, ਵੇਖ ਲੈ, ਫਿਰ ਪਾਪਾ ਗੁੱਸੇ 'ਚ ਵੀ ਆਂਦੇ ਨੇ ਕਈ ਵਾਰੀ, ਹਨਾ?
ਨਹੀਂ ਆਂਦੇ।
ਚੱਲ ਠੀਕ ਹੈ।
ਸਤਿ ਸ਼੍ਰੀ ਅਕਾਲ ਤੇ ਬੋਲੋ।
ਤੂੰ ਬੋਲ ਨਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ। ਤੇ ਹੁਣ ਤਕਰੀਬਨ ਪਤਾ ਨਹੀਂ ਕਿੰਨੇ ਵੱਜ ਰਹੇ ਨੇ। ਮੰਮੀ ਨੇ ਰੋਟੀ ਰੋਟੀ ਨਹੀਂ ਅੱਜ ਬਣਾਈ, ਅੱਜ ਸ਼ਾਹੀ ਪਨੀਰ ਤੇ ਚਾਵਲ ਤੇ ਰੋਟੀ।
ਹੂੰ।
ਤੇ ਮੱਕੀ ਦੀ ਵੀ ਸ਼ਾਇਦ ਬਣਾ ਸਕਦੇ ਨੇ। ਨਾਲੇ ਹੁਣ ਕੀ ਹੈ ਪਤਾ ਕੀ ਹੈ, ਇੱਕ ਇੱਕ ਵਾਰੀ ਗੱਲ ਸੁਣਾਵਾਂ ਭੂਤ ਵਾਲੀ।
ਉਹ ਤੂੰ ਬੋਰ ਨਾ ਕਰਿਆ ਕਰ ਭੂਤਾਂ ਵਾਲੀਆਂ ਸੁਣਾ ਸੁਣਾ ਕੇ।
ਕੋਈ ਨਹੀਂ, ਕੋਈ ਨਹੀਂ। ਇੱਕ ਵਾਰ ਇੱਕ ਗਾਉਂ ਸੀ, ਉਹ ਵੀ ਐਨਾਬੈਲ ਡੋਲ ਦਾ।
ਪਿੱਛੇ ਨਾ ਕੋਈ ਆ ਜੇ।
ਇਹ ਮੰਮੀ ਤੇ
ਤੇ ਇਧਰੋਂ ਵੀ ਤੇ ਆ ਹੀ ਸਕਦਾ ਪਿੱਛੋਂ।
ਏ ਮੰਮੀ।
ਐ ਲੋ ਜੀ, ਲੜ ਪਏ ਦੋਵੇਂ ਜਣੇ।
ਯਾਰ ਵੀਹ ਰੁਪਏ ਦੀ ਹੈ।
ਨਹੀਂ, ਮੈਨੂੰ ਇਹ ਪਸੰਦ ਆ।
ਇਹ ਚੋਕਲੇਟ ਪਈ।
ਮੈਨੂੰ ਨਹੀਂ ਪਸੰਦ।
अरे जो काम कर रहे खाने।
ਆ ਦੇਖ, ਵੀਹ ਰੁਪਏ ਦੀ ਚਾਕਲੇਟ ਹੈ, ਚੱਕ ਕੇ ਮਾਰੀ। ਬਾਬੂ ਖਾ ਲੈ, ਵੀਹ ਰੁਪਏ ਦੀ ਹੈ।
ਕਿੱਡੀ ਵੱਡੀ ਚਾਹੀਦੀ ਸੀ ਤੈਨੂੰ?
ਜਾ ਫਿਰ, ਕੁਝ ਨਹੀਂ ਮਿਲਦਾ, ਜਾ।
ਜਾਓ।
ਮੈਨੂੰ ਦੇ ਦੋ।
ਜਾ ਫਿਰ, ਰਹਿਣ ਦੇ ਫਿਰ। ਠੀਕ ਹੈ।
ਮੇਰੀ ਦੂਸਰੀ ਡੈਰੀ ਮਿਲਕ
आंटी ना गई
गए लेने।
ਕਿੱਥੇ ਹੈ?
क्या?
ਪਤਾ ਨਹੀਂ ਸਾਨੂੰ,
उसको लेने गए हैं बहू को।
ਦੇ ਦੋ।
अच्छा चलो, वो तो कॉल बोल रही थी।
ਦੇ।
ਪਤਾ ਨਹੀਂ ਸਾਨੂੰ।
आज गए हैं शाम को।
ਹਾਂ, ਨਹੀਂ ਤਾਂ ਮਾਨਾ ਦੇ ਨਾ।
ਬਾਬੂ, ਮੈਨੂੰ ਪਤਾ ਹੀ ਨਹੀਂ ਕਿੱਥੇ ਹੈ ਦੂਜੀ।
और सूट गीला कैसा भेज दी?
ਤੁਸੀਂ ਪਿਛਲੇ ਵਲੋਗ 'ਚ ਦਿਖਾਈ ਸੀ ਨਾ ਜੀ ਡੈਰੀ ਮਿਲਕ, ਉਹ
ਤੁਸੀਂ ਬੋਲ।
ਹਾਂ, ਚਾਚੂ ਖਾ ਗਿਆ ਸੀ ਯਾਰ ਬਾਬੂ।
ਚਾਚੂ ਖਾ ਗਿਆ ਸੀ।
ਮਨ ਮਾਰ
ਕੀ ਕਵਾਂ?
ਮੈਂ ਕਿਉਂ ਲਾਇਆ ਨਾ ਚੋਕਲੇਟ?
ਚੱਲ ਲਿਆ ਦੇਗਾ, ਉਹਨੂੰ ਕਹਿਣਾ ਫੋਨ ਕਰਦੇ, ਉਹਨੂੰ ਕਹਿ ਲੈ ਕੇ ਆਏ ਹੁਣ ਜਦੋਂ ਵੀ ਆਇਆ ਨੰਨੂ ਵਾਸਤੇ ਚਾਕਲੇਟ, ਠੀਕ ਹੈ?
ਹਾਂ, ਮੈਂ ਉਹਨੂੰ ਭੇਜ ਦੇਣੀ ਆ, ਠੀਕ ਹੈ।
ਚੱਲ ਠੀਕ ਹੈ।
ਮੈਂ ਜਾਣਾ ਨਹੀਂ ਹੈ।
ਕਹਿੰਦੀ ਬੜਾ ਭੁੱਖੜ ਹੈ ਚਾਚੂ, ਮੇਰੀ ਚਾਕਲੇਟ ਖਾ ਗਿਆ।
ਨਹੀਂ, ਅੱਜ ਵੀ ਕਹਿੰਦੀ ਵੀ ਸੀ, ਉਹਨੇ ਬ੍ਰੈਡ ਖਾ ਲਏ ਨਾ, ਕਹਿੰਦੀ ਚਾਚਾ ਤੂੰ ਚੂਹੇ ਵਾਂਗੂ ਕਿਉਂ ਕਰਨਾ? ਕਹਿੰਦੀ ਜਿਹੜੀ ਚੀਜ਼ ਆਂਦੀ ਮੇਰੀ ਸਾਰੀ ਖਾ ਜਾਂਦਾ।
ਮੈਂ ਨਹੀਂ ਬੋਲਣਾ।
ਨਾ ਬੋਲ।
ਨਹੀਂ, ਚਾਚੀ ਲੈ ਕੇ ਆਏਗੀ ਚੀਜੀ।
ਮੈਨੂੰ ਦੁੱਧ ਦੇ ਦੋ।
ਦੁੱਧ ਦਿਓ ਬਈ, ਦੁੱਧ ਦੇ।
ਕਾਲੀ ਦਾ ਦੁੱਧ ਦੋ।
ਦਿੱਤੀ ਸੋਨੇ।
ਜਾ ਕਹਿ, ਨੰਨੂ ਜਿੱਦ ਕਰਦੀ ਵੀ ਹੈ। ਨੰਨੂ ਵਲੋਗ ਬਣਾ ਰਿਹਾ, ਚਾਚੀ ਆਂਦੀ ਵੀ।
ਮੈਂ ਨਹੀਂ
ਨੰਨੂ ਜਿੱਦ ਕਰਦੀ ਪਈ ਹੈ। ਨਹੀਂ ਨੰਨੂ?
ਮੈਂ ਨਹੀਂ ਬਣਾਉਣਾ।
ਮੋਟਰਸਾਈਕਲ ਬਣਾ ਕੇ ਰੱਖ, ਮੋਟਰਸਾਈਕਲ ਆਇਆ ਅੰਦਰ, ਅੱਗੋਂ ਵੀ ਬਣਾ।
ਆਖਰ ਬਣਾਊਗਾ। ਪੂਰੀ ਨਵਾਂ ਲਾ ਕੇ ਆਇਆ ਡੈਡੀ।
ਦੇਖਣਾ ਕੋਈ ਫਿਰ ਗੱਡੀ 'ਚ ਆਹ ਗੰਦੇ ਕੰਮ, ਗੰਦੇ ਕੰਮ ਸਾਰੇ।
ਓਏ। ਉਹ ਨੰਨੂ ਗੰਦੇ ਕੰਮ ਕਰੂਗੀ।
ਹੈ?
ਗੰਦੇ ਕੰਮ ਕਰੂਗੀ, ਗੰਦੇ ਕੰਮ ਕਰਦੀ ਹੈ ਨੰਨੂ ਕੋ ਨਹੀਂ ਆ ਦੇਖ।
ਕਿੱਥੇ ਨਾ ਉਹਦੇ ਤੇ?
ਲੋ ਭਾਬੀ ਜੀ।
ਤੇ ਆ ਨੰਨੂ ਰੋਣ ਲੱਗ ਗਈ ਸੀ, ਕਹਿੰਦੀ ਚਾਚੀ ਲੈ ਕੇ ਨਹੀਂ ਆਏ, ਡੈਡੀ ਇਕੱਲੇ ਆ ਗਏ।
ਦੂਰ।
ਮੋਟਰਸਾਈਕਲ ਪਹਿਲਾਂ ਆ ਗਿਆ ਨਵਾਂ।
ਹੋਰ ਇਹ ਮੋਟਰਸਾਈਕਲ ਆ ਚੁੱਕਿਆ ਮੰਨੀ ਦਾ।
ਪੇਟ ਸੇਵਾ ਪਾਤਾ ਲੈ ਕੇ।
ਮੰਨੀ।
ਆ ਚੱਲ ਨਾ।
ਕੀ?
ਆ ਜਾਂਦੇ ਨੇ, ਉਹ ਰਸਤੇ 'ਚ ਹੀ ਨੇ।
ਉਹ ਗੱਡੀ ਲੈ ਆ ਗਈ, ਉਹ ਗੱਡੀ ਉਹ ਆ ਗਈ ਲੈ।
ਹਾਂ, ਉਹ ਆ ਗਈ, ਲੈ ਦੋ, ਆ ਗਈ।
ਆ ਗਏ।
ਉਹ ਆ ਗਈ।
ਭਰਾਵਾ ਉਦਾਂ ਹੀ ਲੜਨ ਲੱਗਿਆ ਮੈਂ।
ਆ ਗਏ ਲੱਗਦਾ ਹੈ ਨਾ।
ਹਾਂ, ਲਾਈਟ ਚੱਲ ਗਈ ਹੈ।
ਨੰਨੇ ਤੂੰ ਤੇ
ਮੈਨੂੰ ਲੱਗਿਆ ਸਟੈਂਡ ਵਾਲਾ ਹੈ। ਵੀ ਇਹ ਸਟੈਂਡ ਆਪਾਂ ਜੇ।
ਤੇ ਲਾਲ ਬੱਤੀ ਜਗਦੀ ਹੈ ਨਾ, ਰੱਬ ਦੇ ਬੰਦ ਹੋ ਗਈ।
ਅੱਛਾ, ਜੇ ਮੈਂ ਗੇਅਰ ਪਾਵਾਂ ਪਏਗੀ?
ਪਾਪਾ ਜੀ।
ਅੱਛਾ, ਗੇਅਰ ਪਾਓ ਬੰਦ ਹੋ ਜਾਏਗਾ।
ਚੰਨੂ।
ਹਾਂ ਪਰੀ, ਆ ਗਿਆ।
ਸਟਾਰਟ ਹੀ ਨਹੀਂ ਹੋਣਾ ਉਹ। ਹਾਂਜੀ, ਤੇ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਵਲੌਗ ਕੰਟੀਨਿਊ ਕਰ ਰਹੇ ਹਾਂ ਤੇ ਹੁਣ ਗੱਲ ਐਦਾਂ ਵੀ ਬਹੂ ਰਾਣੀ ਆ ਚੁੱਕੀ ਹੈ ਦੁਬਾਰਾ ਪੇਕਿਆਂ ਤੋਂ ਰਹਿ ਕੇ, ਤੇ ਤਾਂ ਕਰਕੇ ਆਪਾਂ ਵਲੌਗ ਬਣਾਉਣ ਲੱਗੇ ਆ ਤੇ ਹੈਨਾ, ਤੇ ਕੰਟੀਨਿਊ ਹੀ ਹੈ, ਉਦੋਂ ਦਾ ਪਤਾ ਹੀ ਹੈ ਤੁਹਾਨੂੰ। ਤੇ ਹੁਣ ਮੈਨੂੰ ਯਾਦ ਨਹੀਂ ਨਾ ਵੀ ਲਾਸਟ ਕਿੱਥੇ ਬਣਿਆ ਕਿੱਥੇ ਨਹੀਂ, ਤਾਂ ਕਰਕੇ। ਤੇ ਹੁਣ ਅਸੀਂ ਸਵਾਗਤ ਕਰਨ ਵਾਸਤੇ ਖੜੇ ਆ ਤੇ ਸਵਾਗਤ ਕਰਨਾ ਕਰਨਾ ਖਾਲੀ ਹੱਥ।
ਫਿਰ ਕਾਹਦਾ ਕਰੀਏ?
ਚੀਕੂ ਲਿਆ, ਚੀਕੂ ਲੈ ਕੇ ਆਇਆ ਮੈਂ, ਚੀਕੂ ਲਿਆ, ਚੀਕੂ ਖਵਾਈਏ, ਹੋਰ ਕੀ, ਚੀਕੂ ਦਾ ਸਵਾਗਤ ਕਰੀਏ ਮਨਪ੍ਰੀਤ ਦਾ, ਉਹ ਸ਼ਬਰੀਤ ਦਾ।
ਚੀਕੂ ਕੇ
ਉਹ ਦੇ ਉਹ ਦੇ ਉਹ ਦੇ ਟਿੱਡੀ ਵੇ ਕਿੱਦਾਂ ਗਈ, ਲੇਟ ਗਈ, ਕਹਿੰਦੇ ਛੜੀਆਂ ਵਾ।
ਇਹ ਲੇਟ ਗਈ ਸੀ ਪਹਿਲਾਂ ਹੁਣੇ ਹੀ। ਡੈਡੀ ਥੱਲੇ ਆਏ, ਛੜੀਆਂ ਮਾਰਨ ਲੱਗੀ, ਥੱਲੇ ਡਿੱਗੀ।
ਤਾਂ ਦੇਖਾਂ ਮੈਂ ਬਾਹਰੋਂ ਦੀ। ਉਹ ਆ ਗਈ ਗੱਡੀ ਤੇ ਉਹ ਉੱਥੇ ਫਸ ਗਈ ਸੀ ਗੱਡੀ, ਉਹ ਮੋਟਰਸਾਈਕਲ ਖੜਾ ਸੀ ਮਨਪ੍ਰੀਤ, ਤਾਂ ਕਰਕੇ ਉੱਥੇ ਫਸ ਗਈ ਸੀ ਗੱਡੀ।
ਅੱਛਾ।
ਆ ਗਏ ਆ ਗਏ।
ਹੁਣ ਐ ਵੀ ਇਹਨੇ ਬਣਾਣਾ ਨਹੀਂ ਵਲੋਗ,
ਵਾਹ ਜੀ ਵਾਹ, ਕਿਉਂ?
ਉਹਨੇ ਬਣਵਾਣਾ, ਭੱਜ ਲੈਣ।
ਵਾਹ ਜੀ ਵਾਹ,
ਪਿੱਛੇ ਬੈਠੇ ਨੇ ਮੰਮੀ, ਵਾਹ।
ਹੈਂ, ਲਓ ਜੀ, ਉਹ ਉਤਰ ਗਈ ਨਵੀਂ ਬਹੂ। ਕੀ ਬਾਤ ਹੈ। ਉਹ ਲਾਈਟਾਂ ਦਿਖਾ, ਲਾਈਟਾਂ ਜਗਾ, ਲਾਈਟਾਂ।
ਹੁਣ ਮੰਮੀ ਉਤਰਨਗੇ,
ਓਹੋ, ਲਾਈਟਾਂ ਲੇਟ ਜਗਾਈਆਂ ਤੂੰ।
ਹੁਣ ਮੰਮੀ ਉਤਰਨ।
ਮੰਮੀ ਆਹ ਕਹਿੰਦਾ ਦੁਬਾਰਾ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਵਧੀਆ, ਤੁਸੀਂ ਸੁਣਾ।
ਵਾਹਿਗੁਰੂ ਭਲਾ ਕਰੇ।
ਵਾਹ ਜੀ ਵਾਹ, ਠੀਕ ਹੈ। ਮੋਟਰਸਾਈਕਲ ਚ ਆਪਾਂ ਵਿੱਚ ਹੀ ਛੱਡੀ ਏ।
ਉਹ ਡੈਡੀ ਨੇ ਛੱਡੀ ਯਾਰ ਹੁਣੇ ਹੀ।
ਠੀਕ ਠਾਕ।
ਹਾਂ, ਵਧੀਆ ਵਧੀਆ। ਹੋਰ ਠੀਕ ਹੈ?
ਬਹੁਤ ਵਧੀਆ ਵਧੀਆ। ਹੋਰ
ਨਾਨੂ ਮੇਰੇ ਦਾਦੀ ਚੇਤਾ
ਕੀ ਬਾਤ ਹੈ।
ਚਾਚੀ ਚੇਤਾ ਨੰਨੂ ਨੂੰ।
ਦਾਦੀ ਨਾਲ ਮੇਰਾ ਮਾਂ ਰੱਜਾ ਏ ਸੋਹਣਿਆ ਤੂੰ ਸੋਹਣਾ ਪੁੱਤਰੀ ਮੇਰਾ।
ਮੈਨੂੰ।
ਆ ਜਾਓ, ਆ ਜਾਓ, ਆ ਜਾਓ। ਆਏ ਹਾਏ, ਆਏ ਹਾਏ, ਕਿੰਨੀ ਖੁਸ਼ ਹੁੰਦੀ ਉਹ ਦਾਦੀ ਆਈ ਤੇ। ਓਏ ਵਾਹ ਜੀ ਵਾਹ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ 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 ਓਏ ਹੋਏ ਹੋਏ ਹੋਏ।
ਆ ਲੱਜੋ ਏ ਮੇਰੀ ਜਾਨ, ਇਹ ਮੇਰੀ ਸੋਹਣੀ, ਮੇਰੀ ਜਾਨ, ਪਸੀਨੋ ਪਸੀਨ ਕਿਉਂ ਹੋਈ ਹੈ?
ਉਂਝ ਹੀ ਖੇਡਦੀ ਪਈ ਸੀ।
ਹਾਏ ਹਾਏ।
ਤੂੰ ਵੀ ਮਿਲ ਲੈ ਮੰਨਦੇ ਮੰਮੀ ਨੂੰ।
ਮਿਲਣਾ ਹੀ ਹੈ।
ਓਏ ਹੋਏ।
ਐਲ
ਲੈ ਵੀ ਰੌਣਕਾਂ ਵਾਪਸ ਆ ਗਈਆਂ। ਹੋਰ ਸ਼ਬਰੀਤ ਕੌਰ ਠੀਕ ਹੈ?
ਹਾਂਜੀ, ਠੀਕ ਆ।
ਫਲੈਸ਼ ਨਹੀਂ ਆਉਣਾ।
ਮੰਮੀ ਡੈਡੀ ਸਾਰੇ?
ਹਾਂਜੀ, ਠੀਕ ਨੇ ਸਾਰੇ।
ਮੰਮੀ ਠੀਕ ਹੈ ਸੱਚ ਹੁਣ?
ਆਓ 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 ਜੀ, ਕਿਵੇਂ?
ਹਾਂਜੀ, ਠੀਕ ਨੇ।
ਮਿਲ ਆਈ ਸੀ ਇਹਨਾਂ ਇੱਧਰ ਛੋਟੀ ਮਾਂ ਨੂੰ,
ਹੋਰ
ਛੋਟੀ ਸਾਸੂ
ਛੋਟੀ ਮਾਂ ਨੀਚੇ ਹੀ ਮਿਲ
ਛੋਟੀ ਸਾਸੂ ਮਾਂ।
ਤੁਹਾਨੂੰ ਨਹੀਂ ਆਇਆ?
ਫੇਰ ਹੁਣ ਬਣਾ ਮਾੜਾ ਮੋਟਾ ਤੇ ਵਿਖਾਣਾ ਹੀ ਤੇ ਮਾੜਾ ਮੋਟਾ ਤੇਰਾ ਸਾਰਾ
ਹਾਂਜੀ, ਤੇ ਹੁਣ
ਸ਼ਕਲ ਵਿਖਾਣੀ ਪੈਣੀ।
ਪਿੰਡ ਵੇਖਦਾ।
ਨਵੀਂ ਬਹੂ ਲੈ ਕੇ ਆਈ ਹੈ ਡੱਬਾ,
ਤੇਰੇ
ਚੱਲ ਵਿਖਾ,
ਹੈਨਾ?
ਪਿੰਡ ਵਾਲੇ ਵੇਖਦੇ ਨੇ ਸਾਰੇ।
ਇੰਨੇ ਚਿਰਾਂ ਬਾਅਦ ਆਈ, ਤਾਂ ਕਰਕੇ ਫਿਰ ਆਪਾਂ ਹੁਣ ਖੋਲੀਏ ਤੇ ਖਾਈਏ।
ਵਿਖਾ ਉਧਰ ਸਬਰੀ ਏ ਸਬਰੀ
ਅਨਬਾਕਸਿੰਗ ਕਰਨ ਲੱਗੇ ਡੱਬੇ।
ਹੈਂ, ਚੱਲ ਕੋਈ ਨਹੀਂ, ਇਹਨੇ ਆਪੇ। ਓ ਹੋ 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 ਓਏ,
ਆਦੀ ਮਾਸੀ ਮਾਸੀ ਆਦੀ ਬਈ ਤੇਰੀ ਕੱਲ ਆਦੀ ਉਹ ਤੂੰ ਮੈਨੂੰ ਲੰਘਣ ਨਹੀਂ ਦਿੰਦੇ। ਕਹਿੰਦੇ ਅਸੀਂ ਤੇ ਅੱਜ ਇਹ ਵੀ ਵੇਖ ਲਿਆ, ਅੱਜ ਤੇ ਇਹ ਵੀ ਵੇਖ ਲਿਆ ਸੀ ਸਾਰੇ।
ਅੱਛਾ,
ਕਹਿੰਦੇ ਜਿਹਨਾਂ ਨੂੰ ਨਹੀਂ ਨਾ ਵਿਆਹ ਤੇ ਸੱਦਿਆ ਉਹਨਾਂ ਨੇ ਆਪੇ ਹੀ ਵੇਖ ਵੇਖ।
ਆਪੇ ਹੀ ਵੇਖ ਲਿਆ।
ਅਸੀਂ ਤੇ ਮਾ- ਮਹੀਨਾ ਦਾ ਪਿਆ ਦੇ ਕੱਲਾ ਹੀ ਖਾਣਾ ਇਹਨੇ ਦੇ ਵਿਚਾਰੇ ਨੂੰ, ਸਭ ਨੂੰ ਦੇ ਪਹਿਲਾਂ।
ਵੇਖਣਾ ਹੀ ਉਹ ਮਸ਼ਹੂਰ ਹੋ ਗਏ ਸਾਰੇ ਪਾਸੇ। ਦਵਾਂਗੇ ਆਪਣੇ ਹੱਥ ਨਾਲ, ਸ਼ਬਰੀਤ ਖਵਾਏਗੀ ਸਾਰਿਆਂ ਨੂੰ।
ਸਬਰੀ ਨੂੰ ਖਵਾ ਸਬਰੀ।
ਚੱਲ
ਨਾ ਸ਼ਬਰੀਤ,
ਫਿਰ ਕੀ ਹੁੰਦਾ? ਕੁਛ ਨਹੀਂ ਹੁੰਦਾ, ਪੇਠੀ ਹੋਣੀ ਪਿੱਛੇ ਨੂੰ।
ਹੋਰ ਕੀ ਹੈ?
ਅਸੀਂ ਸਗੋਂ ਉੱਥੇ ਵੀਡੀਓ ਬਣਾਉਣੀਆਂ ਸੀ ਸਾਰਿਆਂ, ਲੈ ਕੇ ਹੀ ਨਹੀਂ ਗਏ ਕੈਮਰਾ।
ਜਾ ਜਾ। ਏਦਾਂ ਹੀ ਏਦਾਂ ਹੀ।
ਸਹੀ ਗੱਲ ਹੈ।
ਇੱਧਰ ਪਹਿਲਾਂ, ਇੱਧਰ, ਚਲ ਉਧਰ, ਜਿੱਧਰ ਮਰਜ਼ੀ ਸ਼ੁਰੂ।
ਕੌਣ ਬਣਾਉਂਦਾ?
ਉਹ ਝੂਠੇ ਹੱਥ ਨੇ, ਹੱਥ ਹੋਏ ਨੇ।
ਨਹੀਂ।
ਚਲੋ ਉਹਨੇ ਇੱਕ ਹੀ ਚੱਕਣਾ, ਕੁਛ ਨਹੀਂ।
ਚੱਕ ਦੇ ਫੱਟਾ ਫੇਰ ਮੰਮੀ ਨੂੰ ਮਿੱਠਾ ਖਵਾ।
ਵਾਹ ਜੀ ਵਾਹ। ਮੰਮੀ ਨੂੰ ਮਿੱਠਾ ਅੱਗੇ ਚਾਰ ਸੌ ਛੇ ਸ਼ੂਗਰ ਹੋ ਗਈ ਏ, ਚਾਰ ਸੌ ਛੇ ਖਾ ਖਾ ਕੇ
ਹੈਂ।
ਉਹ ਤੁਜਿਆ ਵਾ।
ਕੰਟਰੋਲ ਕੀਤਾ ਨਹੀਂ। ਮੰਮੀ ਕੰਟਰੋਲ ਕਰ ਲੋ,
ਹਟਦੇ ਨਹੀਂ ਆਏ ਮੰਮੀ। ਬਸ ਤੂੰ ਵੀ ਚੱਕ ਲੈ।
ਮੈਂ ਕਹਿ ਰਿਹਾ ਕੰਟਰੋਲ ਕਰ ਲੋ।
ਉਹ
ਹਲੇ ਕੀ ਹੋਇਆ? ਬੰਦ ਹੋ ਗਈ?
ਹਾਂ,
ਜੰਮਾ ਲੈ ਲੈ ਉਹ ਜੰਮਿਆ।
ਮੈਂ ਕਿਹਾ ਕੰਟਰੋਲ ਕਰ ਲੋ, ਹਲੇ ਹੋਰ ਬੱਚੇ ਵ- ਸਾਰੇ ਸਾਂਭਣੇ
ਲੈ ਹੋ ਜਾਂਦਾ।
ਇਹ ਜੰਮੇ ਵਾਲੇ ਤੇ ਲਿਆਂਦੇ ਨੇ ਕਾਲੇ
ਨੇ।
ਸਹੀ ਗੱਲ ਏ।
ਤੇ ਲੈ ਆਉਂਦੇ ਨੇ।
ਬੱਚੇ ਸਾਹਮਣੇ ਨੇ ਮੰਮੀ।
ਹੋਰ
ਬਸ ਹੋਈ ਗਈ।
ਬਸ ਹੋਈ ਵੀ ਰੈਸਟ ਕਰਿਆ, ਉਹ ਸੈਰ ਕਰਿਆ ਕਰੋ।
ਅੱਖਾਂ ਇੰਝ ਚੜੀਆਂ ਨੇ ਜਿਵੇਂ ਲੱਗਿਆ ਹੁੰਦਾ।
ਲੈ ਲੈ, ਤੂੰ ਵੀ ਲੈ ਲੈ।
ਬੀਪੀ ਲੋ ਹੀ,
ਆ ਖਾ ਲੈ।
ਉੱਪਰ ਆ ਤੈਨੂੰ
ਬੀਪੀ ਲੋ ਬੜਾ ਸੀ।
ਹੂੰ
ਮੈਂ ਵੀ ਹੁਣ ਸ਼ਾਮੀ ਫੇਰ ਹੋ ਗਿਆ, ਫਿਰ ਮੈਂ ਨਿੰਬੂ ਪਾਣੀ ਪੀਤਾ ਬਣਾ ਕੇ, ਵਿੱਚ ਨਮਕ ਪਾ ਕੇ ਕਾਲਾ।
ਲੋ ਕੀ ਗੋਲੀ ਕੱਲ ਵੀ ਖਾ ਲਈ, ਅੱਜ ਵੀ ਖਾ ਲੋ ਤਾਂ ਹੋਣਾ ਹੀ।
ਬੀਪੀ ਲੋ ਬੜਾ ਸੀ। ਬੀਪੀ ਦੀਆਂ ਗੋਲੀਆਂ ਖਾ ਲਈਆਂ ਨਾ, ਦੋ ਦਿਨ ਹੀ ਹੋ ਗਏ।
ਹਾਂ ਬਈ, ਤੂੰ ਸੁਣਾ।
ਬਸ ਅਜੇ ਨਾ ਬਣਾਓ ਯਾਰ, ਅਜੇ ਕਿੱਥੇ ਪਏ।
ਪਹਿਲੀ ਵਾਰ ਗਿਆ ਸਹੁਰੇ ਮੁੰਡਾ, ਐਕਸਪੀਰੀਅੰਸ
ਨਹੀਂ ਨਹੀਂ,
ਕਿੱਦਾਂ ਲੱਗਿਆ ਫਿਰ ਸਹੁਰੇ ਜਾ ਕੇ?
ਦੱਸ।
ਪਹਿਲੇ
ਤੀਜੀ ਵਾਰ ਮੈਂ ਗਿਆ।
ਤੀਜੀ ਵਾਰ। ਚੱਲ ਅਸਲੀ ਚ ਤੇ ਹੋਣੀ
ਤੀਜੀ ਵਾਰ ਹੀ ਗਿਆ।
ਦੂਜੀ ਵਾਰ, ਦੂਜੀ ਵਾਰ।
ਗਿਆ।
ਤੀਜੀ ਵਾਰ ਹੀ ਗਿਆ।
ਤੀਜੀ ਵਾਰ
ਪਹਿਲੀ ਵਾਰੀ ਕਦੋਂ ਗਿਆ ਸੀ?
ਪਹਿਲੇ ਚਲਾ
ਆ ਸੱਚ, ਪਹਿਲੀ ਵਾਰੀ ਪਹਿਲੀ ਵਾਰੀ ਗਿਆ ਸੀ ਸਾਡੇ ਨਾਲ, ਦੂਜੀ ਵਾਰੀ ਗਿਆ ਹੂੰ।
ਆ ਦੂਜੀ ਵਾਰ ਹੀ ਗਿਆ।
ਆਹੋ ਆਹੋ, ਚੱਲ ਬੋਲ ਫਿਰ।
ਕੀ ਬੋਲ?
ਐਕਸਪੀਰੀਅੰਸ।
ਵਧੀਆ ਲੱਗਿਆ, ਵਧੀਆ ਹੀ ਸੀ, ਹੋਰ ਕੀ ਹੈ। ਰਾਤ ਨੂੰ ਤਾਂ ਅਸੀਂ ਪਹੁੰਚੇ,
ਮੈਂ ਕਿਹਾ ਸ਼ਾਇਦ ਮੂੰਹ ਮਿੱਠਾ ਕਰਾਉਣ ਗਏ ਨੇ।
ਰਾਤ ਨੂੰ ਅਸੀਂ ਪਹੁੰਚੇ ਆ ਸਾਢੇ ਅੱਠ ਵਜੇ।
ਹੂੰ।
ਸਾਢੇ ਨੌ, ਸਾਢੇ ਅੱਠ, ਸਾਢੇ ਅੱਠ।
ਸਾਢੇ ਨੌ, ਸਾਢੇ ਨਹੀਂ, ਸਾਢੇ ਅੱਠ ਪਹੁੰਚੇ ਆ।
ਹੂੰ।
ਤੇ ਫਿਰ ਰਾਤੀ ਫਿਰ ਉਹੀ ਖਾ ਪੀ ਕੇ ਫਿਰ ਅਸੀਂ ਸੋ ਗਏ। ਫੇਰ ਸਵੇਰੇ ਉੱਠੇ, ਫੇਰ ਲੇਟ ਉੱਠੇ।
ਆਓ ਆਓ ਜੁਗਨੀ ਆਓ। ਫਿਰ ਗੁਰਦੁਆਰੇ ਗਏ ਸੀ?
ਇਹ ਗੁਰਦੁਆਰੇ ਗਏ ਸੀ, ਫੇਰ ਐਵੇਂ ਹੀ ਭੱਜ ਦੌੜ ਬਸ।
ਹਾਂ, ਵਧੀਆ ਰਿਹਾ ਮਤਲਬ ਸਫ਼ਰ।
ਉੱਦਾਂ ਤੇ ਵਧੀਆ ਸੀ।
ਚੱਲ ਵਧੀਆ।
ਮੰਮੀ ਹੋਣਾਂ ਨੇ ਮੈਨੂੰ ਰਹਿਣ ਨਹੀਂ ਦਿੱਤਾ ਹੈਗਾ।
ਤੇਰਾ ਦਿਲ ਕਰ ਰਿਹਾ ਰਹਿਣ ਦਾ?
ਓਹੋ,
ਮਾੜੀ ਕੀਤੀ ਹੋਈ, ਰਹਿਣ ਨਹੀਂ ਦਿੱਤਾ।
ਮਾੜੀ ਹੋ ਗਈ ਮੰਮੀ ਮੁੰਡੇ ਨਾਲ।
ਰਹਿ ਲੈਂਦੇ, ਡੈਡੀ ਆ ਗਿਆ ਸੀ, ਆਪਾਂ ਰਹਿ ਲੈਂਦੇ। ਤੂੰ
ਅਗਲੇ ਦਾ ਦਿਲ ਲੱਗ ਗਿਆ ਸੀ।
ਤੂੰ ਤਾਂ ਇੱਕ ਮਿੰਟ ਵੀ ਨਹੀਂ ਟਿਕਦਾ।
ਹੋਰ ਕੀ, ਰਹਿਣ ਦੇਣਾ ਸੀ।
ਬਹਿ ਜਾ ਗੁੱਡੀ।
ਚੱਲ ਕੋਈ ਗੱਲ, ਨੈਕਸਟ ਟਾਈਮ।
ਹਾਂ, ਨੈਕਸਟ ਟਾਈਮ।
ਆ ਗੁੱਡੀ ਦਾ ਮੂੰਹ ਮਿੱਠਾ ਕਰਾ ਹੁਣ, ਗੁੱਡੀ ਦਾ ਮੂੰਹ ਮਿੱਠਾ।
ਸਹੀ।
ਕੁੜੀ ਦਾ ਮੂੰਹ ਮਿੱਠਾ ਕਰਾਈ।
ਹੈਲੋ।
ਲਾ ਦੇ ਚਾਰ ਦਾ।
ਚੁੰਨੂ ਕਿੱਥੇ ਗਿਆ? ਲੈ ਫੜ ਬਾਈ, ਚਾਰਜਿੰਗ ਤੇ ਲਾ।